Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਟ੍ਰੇਨ ਜਿਹੜੀ ਆ ਚੁੱਕੀ। ਅਸੀਂ ਬਿਆਸ ਤੋਂ ਢੋਏਵਾਲਾ ਤੱਕ ਜਾਵਾਂਗੇ। ਅੱਗੇ ਅਸੀਂ ਗੱਡੀਆਂ 'ਤੇ ਸਫ਼ਰ ਕਰਾਂਗੇ। ਸਾਡੀ ਸੰਗਤ ਤਿਆਰ ਹੈ ਜੀ ਟ੍ਰੇਨ ਦੇ ਵਿੱਚ ਬੈਠਣ ਨੂੰ ਅਤੇ ਪੜਾਅ ਦਰ ਪੜਾਅ ਤੁਹਾਨੂੰ ਆਪਣੇ ਜਿਹੜੀ ਵੀਡੀਓ ਸ਼ੋਰਟ ਦਿਖਾਵਾਂਗੇ ਵਲੋਗ ਦੇ ਵਿੱਚ।
ਪਿਆਰੀ ਸਾਧ ਸੰਗਤ ਜੀ, ਆਪਾਂ ਰਾਤ ਦੇ ਸਫ਼ਰ ਤੋਂ ਚੱਲ ਕੇ ਤੇ ਹਰਿਦੁਆਰ ਪਹੁੰਚ ਚੁੱਕੇ ਹਾਂ ਜੀ। ਆਪਾਂ ਰਾਏਵਾਲਾ ਆਉਣਾ, ਰਾਏ
ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦਾ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਤੇ ਆਪਾਂ ਦਰਸ਼ਨ ਦੀਦਾਰੇ ਕੀਤੇ। ਇਸ ਤੋਂ ਬਾਅਦ ਸਾਡੀ ਸੰਗਤ ਨੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਗੁਰਦੁਆਰਾ ਗੋਬਿੰਦ ਘਾਟ ਵੱਲ ਤਿਆਰੀ ਕਰ ਦਿੱਤੀ ਗੱਡੀ ਦੇ ਜਾਣ ਵਾਸਤੇ, ਸਫ਼ਰ ਵਾਸਤੇ। ਰਸਤੇ ਦੇ ਵਿੱਚ ਸੰਗਤਾਂ ਲਈ ਚਾਹ ਪਕੌੜਿਆਂ ਦਾ ਲੰਗਰ ਚੱਲਦਾ ਹੈ ਅਤੇ ਸਾਡੀ ਸੰਗਤ ਨੇ ਰੁਕ ਕੇ ਚਾਹ ਪਕੌੜੇ ਛਕੇ। ਫਿਰ ਉਸ ਤੋਂ ਬਾਅਦ ਅੱਗੇ ਚਾਲੇ ਪਾ ਦਿੱਤੇ ਜੀ। ਅਤੇ ਤੁਸੀਂ ਪਹਾੜੀਆਂ ਦਾ ਅਲੌਕਿਕ ਦ੍ਰਿਸ਼ ਦੇਖ ਸਕਦੇ ਹੋ ਜੀ, ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਗੋਬਿੰਦ ਨਗਰ ਨਗਰਾਸੂ ਉੱਤਰਾਖੰਡ ਪਹੁੰਚ ਚੁੱਕੇ ਹਾਂ ਜੀ। ਤੇ ਆਪਣੀ ਸੰਗਤ ਜਿਹੜੀ ਆ ਗੱਡੀ ਦੇ ਵਿੱਚੋਂ ਉਤਰ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਸਵੇਰ ਦੇ ਟਾਈਮ ਤੋਂ ਰਿਸ਼ੀਕੇਸ਼ ਤੋਂ ਚੱਲ ਕੇ ਰਾਤ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਆ ਚੁੱਕੇ ਸੀ ਤੇ ਆਪਾਂ ਇੱਥੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕੀਤੇ। ਆਪਣਾ ਇਹ ਗੁਰਦੁਆਰਾ ਸਾਹਿਬ ਆ ਸਾਹਮਣੇ ਜਿਹੜਾ ਤੁਸੀਂ ਇਮਾਰਤ ਦੇਖ ਰਹੇ ਹੋ ਜੀ, ਇਹ ਰਿਹਾਇਸ਼ ਹੈ ਜਿਹੜੀ ਬੈਕ ਸਾਈਡ ਤੇ, ਤੇ ਪਹਾੜਾਂ ਦਾ ਅਲੌਕਿਕ ਦਰਸ਼ ਦ੍ਰਿਸ਼ ਜਿਹੜਾ ਵਾ ਦੇਖ ਸਕਦੇ ਹੋ। ਧੁੱਪ ਜਿਹੜੀ ਪਹਾੜਾਂ ਦੇ ਵਿੱਚ ਚੜ੍ਹ ਚੁੱਕੀ ਆ ਤੇ ਆਪਾਂ ਤੁਹਾਨੂੰ ਜਿਹੜੇ ਰਸਤੇ ਦੇ ਵਿੱਚ ਗਲੇਸ਼ੀਅਰ ਵੀ ਦਿਖਾਵਾਂਗੇ ਜੀ। ਬਰਫ਼ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਛੇ ਤਰੀਕ ਦੀ ਰਾਤ ਦੀ ਪੈ ਚੁੱਕੀ ਆ ਜੀ। ਧੁੱਪ ਦੇਖ ਸਕਦੇ ਹੋ ਜਿੱਥੇ ਲਿਸ਼ਕੋਰ ਪੈ ਰਹੀ ਆ ਜੀ ਪਹਾੜਾਂ ਦੇ ਉੱਪਰ। ਤੇ ਆਪਾਂ ਹੁਣ ਜਿਹੜਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ ਚਾਲੇ ਪਾਉਣੇ ਨੇ ਤੇ ਇਸ ਤੋਂ ਬਾਅਦ ਆਪਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜਾਣਾ ਹੈ ਜੀ ਪਰਸੋਂ। ਇੱਕ ਦਿਨ ਆਪਾਂ ਸਟੇ ਕਰ ਲਿਆ ਜੀ, ਜਿਸ ਦਿਨ ਸਮਾਪਤੀ ਹੋਣੀ ਹੈ ਗੁਰਦੁਆਰਾ ਸਾਹਿਬ ਜੀ ਦੀ ਤੇ ਆਪਾਂ ਉਸ ਦਿਨ ਜਾਣਾ ਦਸ ਤਰੀਕ ਨੂੰ। ਤੇ ਸਾਡੇ ਨਾਲ ਸਾਡੇ ਨਗਰ ਤੋਂ ਜਗਦੀਪ ਸਿੰਘ ਜੱਗਾ, ਸੰਗਤ ਜੀ, ਤੁਹਾਨੂੰ ਅਸੀਂ ਦੱਸ ਦਿੰਦੇ ਆ ਜੀ, ਇੱਥੇ ਜਿਹੜਾ ਇੱਕ ਪੱਥਰ ਸੀ, ਉਸ ਤੋਂ ਬਾਅਦ ਆ ਪੁਲ ਦੇ ਉੱਪਰ ਡਿੱਗਾ, ਜਿਹੜਾ ਪੁਲ ਜਿਹੜਾ ਸਾਰਾ ਹੀ ਡੈਮੇਜ ਹੋ ਚੁੱਕਿਆ ਸੀ ਤੇ ਹੁਣ ਜਿਹੜਾ ਆਪਣਾ ਜਿਹੜਾ ਵਾ ਇਸ ਸਾਈਡ ਤੇ ਆ, ਤੇ ਆਪਾਂ ਅਰਦਾਸ ਬੇਨਤੀ ਕਰਾਂਗੇ ਜੀ ਤੇ ਆਪਾਂ ਜਿਹੜੇ ਚਾਲੇ ਪਾਉਣੇ ਆ ਜੀ।
ਸੰਗਤ ਜੀ, ਨਵੇਂ ਪੁਲ ਤੋਂ ਲੈ ਕੇ ਤੇ ਉੱਪਰ ਥੋੜ੍ਹੀ ਜਿਹੀ ਚੜ੍ਹਾਈ ਜਿਹੜੀ ਜਾਣੀ ਪੈਂਦੀ ਹੈ, ਕੱਚਾ ਰਸਤਾ ਹੈ, ਤੇ ਉਸ ਤੋਂ ਬਾਅਦ ਜਿਹੜਾ ਗੱਡੀਆਂ 'ਤੇ ਸਫ਼ਰ ਚਾਰ ਕਿਲੋਮੀਟਰ ਤੱਕ ਕਰਨਾ ਪੈਂਦਾ।
ਚਾਰ ਕਿਲੋਮੀਟਰ ਤੱਕ ਆਪਣਾ ਗੱਡੀ ਦਾ ਸਫ਼ਰ ਕਰਕੇ ਆਪਣੀ ਸੰਗਤ ਜਿਹੜੀ ਆ ਉਹ ਪੈਦਲ ਯਾਤਰਾ ਜਿਹੜੀ ਅੱਠ ਕਿਲੋਮੀਟਰ ਦੀ ਆ ਗੋਬਿੰਦ ਧਾਮ ਤੱਕ, ਉਹ ਚਾਲੇ ਪਾ ਦਿੱਤੇ ਹੋਏ ਨੇ। ਪਿਆਰੀ ਸਾਧ ਸੰਗਤ ਜੀ, ਆਪਾਂ ਰਸਤੇ ਦੇ ਵਿੱਚ ਪੈਦਲ ਆ ਰਹੇ ਸੀ ਤੇ ਸਾਡੇ ਹਿੰਦੂ ਵੀਰ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਵਾਸਤੇ ਜਾ ਰਹੇ ਨੇ। ये आगरा तो फिरोजाबाद से आए हैं ना आप?
हाँ।
तो आपको कैसा लगा, मतलब दर्शन करने जा रहे हो तो कैसा लग रहा है, मौसम कैसा है, आप बता सकते हो?
बढ़िया है, एकदम खुला हुआ है। जैसे बारिश हो रही थी वो बंद हो चुकी है, अब मौसम खुला हुआ, साफ सुथरा है एकदम।
ठीक है जी। तो आपको ये विचार कहाँ से आया कि मैंने भी दर्शन करने हैं?
नहीं, हम तो हर गुरुद्वारे में जाते हैं, यहाँ तक कि स्वर्ण मंदिर।
अच्छा, हर गुरुद्वारे में जाते हो, मतलब आपने ये सोच रखा था कि हम हेमकुंट साहिब गुरुद्वारा दर्शन करने जाएंगे।
हाँ, हम तो स्वर्ण मंदिर भी जा चुके हैं।
ठीक है जी। अच्छा, स्वर्ण मंदिर भी जा चुके हो।
हाँ।
ठीक है जी, आपका बहुत बहुत धन्यवाद भाई साहब।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਪਿਆਰੀ ਸੰਗਤ ਯਾਤਰਾ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਨੂੰ ਜਾ ਰਹੇ ਨੇ ਦਰਸ਼ਨ ਦੀਦਾਰੇ ਵਾਸਤੇ ਤੇ ਆਪਣੇ ਨਾਲ ਨਿਹੰਗ ਸਿੰਘ ਬਾਬਾ ਜੀ। ਬਾਬਾ ਜੀ, ਆਪਣਾ ਨਗਰ ਕਿਹੜਾ ਜੇ?
ਆਪਣਾ ਪਟਿਆਲਾ ਸ਼ਹਿਰ ਜੀ।
ਪਟਿਆਲਾ ਸ਼ਹਿਰ ਜੀ। ਤੇ ਤੁਸੀਂ ਹਰ ਸਾਲ ਦਰਸ਼ਨ ਦੀਦਾਰੇ ਕਰਨ ਆਉਂਦੇ ਜੀ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਦੇਖ ਸਕਦੇ ਹੋ ਬਾਬਾ ਜੀ ਦੇ ਕੋਲ ਬਾਜ ਤੇ ਬਹੁਤ ਹੀ ਪਿਆਰਾ ਜਿਹੜਾ ਬਾਬਾ ਜੀ ਨੇ ਸ਼ਸਤਰ ਬਣਾਇਆ ਹੋਇਆ ਜੀ। ਤੇ ਬਾਬਾ ਜੀ, ਇਹ ਆਪਣੇ ਨਾਲ ਹੀ ਬਾਜ ਰਹਿੰਦਾ?
ਨਾਲ ਹੀ ਪੰਜ ਸਾਲ ਹੋ ਗਏ।
ਕਿੰਨਾ ਚਿਰ ਹੋ ਗਿਆ ਇਹਨੂੰ ਰੱਖੇ ਨੂੰ ਤੁਹਾਨੂੰ? ਪੰਜ ਸਾਲ ਹੋ ਗਏ ਆ ਜੀ। ਮੈਂ ਤੁਹਾਡੇ ਕੋਲ ਹੀ ਦਿਨ ਰਾਤ ਰਹਿਣਾ।
ਹਾਂਜੀ।
ਠੀਕ ਆ ਜੀ। ਕੀ ਕਹਿਣਾ ਚਾਹੋਗੇ ਬਾਬਾ ਜੀ, ਕੋਈ ਸੁਨੇਹਾ ਦਿਓ ਸੰਗਤਾਂ ਨੂੰ?
ਸੰਤਾਂ ਨੂੰ ਇਹੀ ਸੁਨੇਹਾ ਵੀ ਜਿਹੜੇ ਗੁਰੂ ਘਰ ਆਉਂਦੇ ਨੇ, ਕੇਸਾਂ ਧਾਰੀ ਬਣੋ, ਮਹਾਰਾਜ ਦਾ ਵਚਨ ਮੰਨੋ। ਮਹਾਰਾਜ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਆਪਣੇ ਵਾਸਤੇ। ਆਪਾਂ ਇੱਕ ਦਾੜਾ ਨਹੀਂ ਪ੍ਰਕਾਸ਼ ਕਰ ਸਕਦੇ, ਕੇਸ ਨਹੀਂ ਰੱਖ ਸਕਦੇ। ਮਹਾਰਾਜ ਨੇ ਆਪਣਾ ਵੰਸ਼ ਵਾਰਤਾ ਆਪਣੇ ਪਿੱਛੇ। ਇਹੀ ਹੈ ਵੀ ਜਿਹੜੀ ਸੰਗਤ ਆਉਂਦੀ ਹੈ ਇੱਥੋਂ ਆਪਣਾ ਅਰਦਾਸ ਬੇਨਤੀ ਕਰਾ ਕੇ ਕੇਸਾਂ ਧਾਰੀ ਬਣੇ, ਬਾਣੀ ਤੇ ਬਾਣੇ ਨਾਲ ਜੁੜੇ। ਇਹੀ ਸੰਦੇਸ਼ ਹੈ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਇਹ ਰਸਤੇ ਦੇ ਵਿੱਚ ਝਾੜੂ ਦੀ ਸੇਵਾ ਕਰਦੇ ਹੋਏ ਵੀਰ ਜੀ ਤੇ ਸੰਗਤਾਂ ਦੇ ਸਾਫ ਸਫਾਈ ਲਈ ਬਹੁਤ ਹੀ ਧਿਆਨ ਰੱਖਦੇ ਨੇ। ਤੇ ਕਿਹੜੇ ਨਗਰ ਤੋਂ ਵੀਰ ਜੀ ਤੁਸੀਂ?
ਯੂਪੀ ਕੇ ਹੋ? ਠੀਕ ਹੈ ਜੀ। ਮਤਲਬ ਇੱਥੇ ਤੁਸੀਂ ਸੇਵਾ ਕਰਨ ਆਏ ਹੋ। ਠੀਕ ਆ ਜੀ। ਇਹ ਛੇ ਮਹੀਨੇ ਤੋਂ ਇੱਥੇ ਨੇ, ਸੇਵਾ ਕਰ ਰਹੇ ਨੇ ਸੰਗਤਾਂ ਦੇ। ਚਲੋ ਧੰਨਵਾਦ ਜੀ। ਤਾਂ ਦਰਸ਼ਨ ਕਰਕੇ ਆ ਰਹੀ ਆ ਜੀ, ਤੁਸੀਂ ਦੇਖ ਸਕਦੇ ਹੋ ਆਪਣੇ ਬਾਬਾ ਜੀ ਵੀ ਦਰਸ਼ਨ ਦੀਦਾਰੇ ਕਰਕੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਨਗਰ ਬਾਬਾ ਜੀ ਆਪਣਾ?
ਆਪਣਾ ਨਗਰ ਗੁਰਦਾਸਪੁਰ ਪਿੰਡ ਲੱਗਣਾ ਜੀ।
ਠੀਕ ਆ ਜੀ, ਗੁਰਦਾਸਪੁਰ ਜ਼ਿਲ੍ਹੇ ਦੇ। ਠੀਕ ਆ ਜੀ। ਤੇ ਆਪਣੇ ਮਾਤਾ ਜੀ ਵੀ ਦਰਸ਼ਨ ਕਰਕੇ ਆ ਰਹੇ ਨੇ। ਮਾਤਾ ਜੀ ਕਰ ਆਏ ਦਰਸ਼ਨ ਜੀ? ਠੀਕ ਆ ਜੀ, ਠੀਕ ਆ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਵੀਰ ਜੀ ਤੇ ਛੋਟਾ ਭਚੰਗੀ ਯਾਤਰਾ ਵਾਸਤੇ ਜਾ ਰਹੇ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੇ ਆਪਣਾ ਕਿਹੜਾ ਨਗਰ ਵੀਰ ਜੀ? ਇਹ ਪਟਿਆਲੇ ਤੋਂ ਆਏ ਨੇ ਜੀ। ਠੀਕ ਆ ਜੀ। ਕਿੰਨੀ ਵਾਰ ਆ ਗਏ ਯਾਤਰਾ ਕਰਨ ਵਾਸਤੇ ਤੁਸੀਂ? ਠੀਕ ਆ ਜੀ, ਬਹੁਤ ਧੰਨ ਹੈ ਜੀ। ਝਰਨੇ ਦਾ ਅਲੌਕਿਕ ਦ੍ਰਿਸ਼ ਤੁਸੀਂ ਦੇਖ ਸਕਦੇ ਹੋ, ਨਦੀ ਦੇ ਵਿੱਚ ਆ ਕੇ ਨਾਲ ਹੀ ਬਹਿ ਜਾਂਦਾ ਹੈ। ਬਰਫ਼ ਦੇ ਨਾਲ ਚਿੱਟੀ ਚਾਦਰ ਬਰਫ਼ ਦੀ ਦੇਖ ਸਕਦੇ ਹੋ ਤੁਸੀਂ। ਗਲੇਸ਼ੀਅਰ ਪਹਾੜਾਂ ਤੇ ਬਰਫ਼ਬਾਰੀ ਹੋਈ ਹੈ ਜੀ। ਅਲੌਕਿਕ ਦ੍ਰਿਸ਼। ਮਨ ਦੇ ਵਿੱਚ ਇੱਕ ਚਾਅ ਸੀ ਕਿ ਹੇਮਕੁੰਟ ਸਾਹਿਬ ਜਿਹੜਾ ਵਾ ਜਾਣਾ ਤੇ ਆਪਾਂ ਜਿਹੜਾ ਵਾ ਲਾਸਟ ਸਮੇਂ ਤੇ ਜਾਇਆ ਜਾਵੇ, ਜਿਹੜੀ ਸਨੋ ਹੋ ਰਹੀ ਆ, ਬਰਫ਼ ਪਈ ਆ, ਉਹਦਾ ਇੱਕ ਵਿਊ ਲਿਆ ਜਾਵੇ ਤੇ ਆਪਣੇ YouTube channel ਤੇ ਦਰਸ਼ਕਾਂ ਤੱਕ ਜਿਹੜੀ ਆ ਉਹ ਵਿਊ ਪਹੁੰਚਾਇਆ ਜਾਵੇ। ਕੰਟੈਂਟ ਜਿਹੜਾ ਇਸ ਤਰ੍ਹਾਂ ਦਾ ਅਸੀਂ ਬਣਾਉਣ ਵਾਲਾ। ਤੇ ਤੁਸੀਂ ਦੇਖ ਸਕਦੇ ਹੋ ਅਸੀਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵੀ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਜਿਹੜੇ ਬਰਫ਼ਬਾਰੀ ਦਾ ਵਿਊ ਉਹ ਤੁਹਾਨੂੰ ਦਿਖਾ ਦਾਂਗੇ ਜੀ। ਪਿਆਰੀ ਸਾਧ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗਾਗਰੀਆ, ਜਿੱਥੇ ਆਪਣਾ ਹੈਲੀਪੈਡ ਬਣਿਆ ਹੋਇਆ ਜੀ। ਇਸ ਜਗ੍ਹਾ ਤੇ ਹੈਲੀਪੈਡ ਬਣਿਆ ਹੋਇਆ ਤੇ ਜਿੰਨੀ ਵੀ ਸੰਗਤ ਆਂਦੀ ਆ ਉਹ ਸਾਰੀ ਹੀ ਇੱਥੇ ਜਿਹੜਾ ਹੈਲੀਕਾਪਟਰ ਜਿਹੜਾ ਆਂਦਾ ਵਾ। ਉਸ ਤੋਂ ਬਾਅਦ ਸੰਗਤ ਜਿੰਨੀ ਕੁ ਉਤਰਦੀ ਆ, ਨਾਲ ਹੀ ਇੱਥੋਂ ਆ ਇੱਥੋਂ ਜਿਹੜਾ ਡੇਢ ਕਿਲੋਮੀਟਰ ਆਪਾਂ ਨੂੰ ਗਾਗਰੀਆ ਪੈਂਦਾ ਵਾ ਗੋਬਿੰਦ ਧਾਮ, ਤੇ ਆਪਾਂ ਨੂੰ ਪੈਦਲ ਰਸਤਾ ਜਿਹੜਾ ਸਭ ਸੰਗਤ ਨੂੰ ਜਿਹੜਾ ਇੱਥੋਂ ਪੈਦਲ ਚੱਲਣਾ ਪੈਂਦਾ ਵਾ। ਤੇ ਆਪਣੀ ਸੰਗਤ ਵੀ ਪਹੁੰਚ ਚੁੱਕੀ ਆ, ਬੈਠੇ ਆ, ਵੇਟ ਕਰ ਰਹੇ ਆ ਆਪਾਂ। ਸਾਡੀ ਸੰਗਤ ਜਿਹੜੀ ਪਿੱਛੇ ਆ ਰਹੀ ਆ, ਛੇ ਛੇ ਕੁ ਜਾਣੇ ਪਿੱਛੇ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਗਲੇਸ਼ੀਅਰ। ਤੇ ਭਾਈ ਜਗਦੀਸ਼
ਸਾਧ ਸੰਗਤ ਜੀ, ਠੰਡ ਲੱਗ ਰਹੀ ਹੈ, ਦਸਤਾਨੇ ਮਿਲ ਨਹੀਂ ਰਹੇ, ਗਾੜੀ ਮਿਲੂਗੀ ਤੇ ਫੇਰ ਮਿਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੈ ਬੋਲਣ ਕੀ ਗੱਲ।
ਆਹ ਸਾਲ ਚ ਆਪਣਾ ਦੂਜੀ ਵਾਰੀ ਆ।
ਕੀ?
ਮਈ ਚ ਆਪਾਂ ਹੋ ਕੇ ਗਏ ਆ, ਦਰਸ਼ਨ ਕਰਕੇ ਗਏ ਆ ਬਾਬਾ ਜੀ ਦੇ।
ਦੂਜੀ ਵਾਰੀ ਕੀ?
ਤੇ ਹੁਣ ਤੇ ਜ਼ਿਆਦਾ ਹੀ ਠੰਡ, ਬਹੁਤ ਠੰਡ ਯਾਰ।
ਨਾ ਹੀ ਆਇਓ।
ਹੁਣ ਆਏ ਯਾਰ, ਮਈ ਜੀ ਸਹੀ ਆ। ਨਹੀਂ ਆਓ ਦਰਸ਼ਨ,
ਕਰਜ਼ਾ ਚੁੱਕ ਕੇ ਆਉਣਾ, ਮਈ ਚ ਹੀ ਆਓ।
ਨਹੀਂ ਆਓ ਦਰਸ਼ਨ ਕਰੋ, ਵਧੀਆ ਵਧੀਆ।
ਜੇ ਕਰਜ਼ਾ ਚੁੱਕਣਾ ਵਾ ਤੇ ਫਾਇਦਾ ਵੀ ਚੁੱਕੋ। ਆਓ ਮਈ ਚ, ਜਾਓ ਅਕਤੂਬਰ ਚ।
ਨਹੀਂ।
ਬਸ।
ਪਿਆਰੀ ਸਾਧ ਸੰਗਤ ਜੀ, ਆਪਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਮੈਨੇਜਮੈਂਟ ਟਰਸਟ ਵੱਲੋਂ ਗੋਬਿੰਦ ਧਾਮ ਤੇ ਪਹੁੰਚ ਚੁੱਕੇ ਹਾਂ ਜੀ। ਸਵੇਰ ਦੇ ਸਮੇਂ ਯਾਤਰਾ ਸ਼ੁਰੂ ਕੀਤੀ ਸੀ ਤੇ ਗੁਰਦੁਆਰਾ ਸਾਹਿਬ ਜੀ ਦੇ ਮੇਨ ਗੇਟ।